ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਰਿਆਮ ਸਿੰਘ ਕਲੋਨੀ ਵਿੱਚ 200 ਕੇਵੀ ਟਰਾਂਸਫਾਰਮਰ ਦਾ ਉਦਘਾਟਨ ਕੀਤਾ। ਵਾਰਡ ਇੰਚਾਰਜ ਗੁਰਿੰਦਰ ਸਿੰਘ ਰਿੱਕੀ, ਅਰਵਿੰਦਰ ਕਲਿਆਣ, ਸਮਾਜ ਸੇਵਕ ਅਸ਼ੋਕ ਸਿੰਘ ਲੱਦੜ, ਗੁਰਕਰਨ ਸਿੰਘ, ਜਸਕਰਨ ਸਿੰਘ, ਪੰਕਜ ਕੁਮਾਰ, ਅਸ਼ੋਕ ਕੁਮਾਰ ਵੀ ਮੌਜੂਦ ਸਨ।
ਸੋ ਨਿਹਾਲ। ਮੈਂ ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿਉਂਕਿ ਇਸ ਇਲਾਕੇ 'ਚ ਵੀ ਜਿਹੜੀ ਲਾਈਟ ਦੀ ਫਲਕਚੁਏਸ਼ਨ ਜਿਹੜੀ ਆ ਬਿਜਲੀ ਦੀ, ਉਹ ਹੁੰਦੀ ਸੀਗੀ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ। ਅੱਜ ਹੁਣ ਜਿਹੜਾ 200 ਕੇਵੀ ਦਾ ਅਸੀਂ ਲਗਾ ਦਿੱਤਾ, ਇਹਦੇ ਨਾਲ ਜਿਹੜੀ ਲਾਈਟ ਦੀ ਵੋਲਟੇਜ ਦੀ ਫਲਕਚੁਏਸ਼ਨ ਸੀਗੀ, ਉਹ ਖਤਮ ਹੋ ਜਾਏਗੀ ਔਰ ਕੱਟ ਵੀ ਜਿਹੜੇ ਆ ਉਹ ਹਮੇਸ਼ਾ ਲਈ ਖਤਮ ਹੋ ਜਾਣਗੇ। ਸੋ ਮੈਂ ਧੰਨਵਾਦ ਕਰਦਾ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ, ਸਿਸੋਦੀਆ ਸਾਹਿਬ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਉਹਨਾਂ ਦੇ ਨਾਲ ਨਾਲ ਸਾਡੇ ਨਵੇਂ ਬਣੇ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਦਾ। ਅੱਜ ਤਕਰੀਬਨ 307 ਕਰੋੜ ਰੁਪਏ ਦੇ ਜਿਹੜੇ ਆ ਪੰਜਾਬ ਦੇ ਅੰਦਰ ਬਿਜਲੀ ਦੇ ਜਿਹੜੇ ਆ ਕੰਮ ਹੋਣ ਜਾ ਰਹੇ ਆ। ਸੋ ਇਹ ਬੜੀ ਵੱਡੀ ਇੱਕ ਗੱਲ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਅੰਦਰ ਜਿਹੜਾ ਇਹ ਬਿਜਲੀ ਜਿਹੜੀ ਹੈ ਨਿਰੰਤਰ ਆਏਗੀ, ਕੰਟੀਨਿਊਸ ਆਏਗੀ, ਮਗਰ ਬਿਜਲੀ ਦਾ ਬਿੱਲ ਨਹੀਂ ਆਏਗਾ।
ਧੰਨਵਾਦ ਕਰਦਾ। ਵਰਿਆਮ ਸਿੰਘ ਕਲੋਨੀ 'ਚ ਲਾਈਟ ਦੀ ਬੜੀ ਤੰਗੀ ਚੱਲ ਰਹੀ ਸੀ। ਅੱਜ ਡਾਕਟਰ ਸਾਹਿਬ ਨੇ 200 ਕੇਵੀ ਦਾ ਟਰਾਂਸਫਾਰਮਰ ਲਵਾ ਕੇ ਤੇ ਇਹਦੀ ਦੂਰ ਕਰ ਦਿੱਤੀ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ।